ਗਉੜੀ ਮਹੱਲਾ ਤੀਜਾ ਗੁਰਮੁਖ ਪਾਵੈ।
ਹੇ ਭਾਈ, ਅਮੋਲਕ ਤਾਂ ਨਾਮ ਹੈ, ਹੋਰ ਕੋਈ ਚੀਜ਼ ਅਮੋਲਕ ਨਹੀਂ ਹੈ, ਸਾਰੀਆਂ ਮੁੱਲ ਮਿਲ ਜਾਂਦੀਆਂ, ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ ਹੈ।
ਨਾਮੋ ਸੇਵੇ ਨਾਮ ਸਹਿਜ ਸਮਾਵੈ।
ਜਿਹੜਾ ਪਰਮੇਸ਼ਰ ਦੇ ਨਾਮ ਦਾ ਸੇਵਨ ਭਜਨ ਕਰੇ, ਉਹ ਨਾਮੀ ਵਿੱਚ ਹੀ ਸਹਿਜੇ ਸ਼ਾਂਤ ਰੂਪ ਹੋ ਕੇ ਪਰਮੇਸ਼ਰ 'ਚ ਸਮਾ ਜਾਂਦਾ ਹੈ।
ਅੰਮ੍ਰਿਤ ਨਾਮ ਰਸਨਾ ਨਿਤ ਗਾਵੈ।
ਰਸਨਾ ਨਾਲ ਵੀ ਵਿਹਲੀ ਨਾ ਰੱਖੇ, ਰਸਨਾ ਨੂੰ ਨਿੰਦਿਆ ਚੁਗਲੀ ਕਰਨ ਵਾਸਤੇ ਰਸਨਾ ਕਰਕੇ ਵੀ ਅੰਮ੍ਰਿਤ ਨਾਮ ਦਾ ਰਸ ਲੈਂਦਾ ਤੇ ਬਾਣੀ ਕਰਕੇ ਗਾਵੇ ਨਿੱਤੀ।
ਜਿਸਨੂੰ ਕਿਰਪਾ ਕਰੇ ਸੋ ਹਰ ਰਸ ਪਾਵੈ।
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਕਰਦਾ, ਉਹ ਹਰੀ ਦੇ ਇਸ ਆਤਮ ਰਸ ਨੂੰ ਪਾਉਂਦਾ ਹੈ।
ਅਨ ਦਿਨ ਹਿਰਦੈ ਜਪੋ ਜਗਦੀਸਾ।
ਹੇ ਭਾਈ, ਹਿਰਦੇ 'ਚ ਵੀ ਰਾਤ ਦਿਨ ਜਗਦੀਸ਼ਰ ਪਰਮੇਸ਼ਰ ਦੇ ਨਾਮ ਦਾ ਜਾਪ ਕਰੋ।
ਗੁਰਮੁਖ ਪਾਵੋ ਪਰਮ ਪਦ ਸੂਖਾ।
ਗੁਰਮੁਖਾਂ ਦੀ ਸੰਗਤ ਕਰਕੇ ਇਸ ਤਰ੍ਹਾਂ ਪਰਮ ਪਦਵੀ ਦੇ ਸੁਖ ਨੂੰ ਤੁਸੀਂ ਪਾ ਲਓਗੇ।
ਰਹਾਉ ਹਿਰਦੈ ਸੂਖ ਭਇਆ ਪਰਗਾਸ।
ਜਿਨ੍ਹਾਂ ਦੇ ਹਿਰਦੇ 'ਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਸਰੂਪ ਦਾ ਪ੍ਰਕਾਸ਼ ਹੋ ਗਿਆ, ਉਹਨਾਂ ਨੂੰ ਹਿਰਦੇ 'ਚੋਂ ਸੁਖ ਰੂਪ ਪ੍ਰਾਪਤ ਹੋ ਗਿਆ ਹੈ।
ਗੁਰਮੁਖ ਗਾਵਹਿ ਸਚ ਗੁਣ ਤਾਸ।
ਗੁਰਮੁਖ ਜਿਹੜੇ ਸੱਚੇ ਗੁਣਾਂ ਦੇ ਪਾਤਰ ਖਜ਼ਾਨੇ ਨੂੰ ਹਰ ਵਕਤ ਗਾਉਂਦੇ ਰਹਿੰਦੇ ਹਨ, ਉਹ ਸੱਚੇ ਗੁਣ
ਦਾਸਨ ਦਾਸ ਦਾਸ ਨਿਤ ਹੋਵੈ ਦਾਸ।
ਜੋ ਮਹਾਰਾਜ ਦੇ ਦਾਸ ਹੈ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਨਿਤਾ ਪ੍ਰਤੀ ਉਹਨਾਂ ਦਾ ਵੀ ਦਾਸ ਬਣਿਆ ਰਹੇ।
ਗ੍ਰਹਿ ਕੁਟੰਬ ਮਹਿ ਸਦਾ ਉਦਾਸ।
ਰਹੇ ਭਾਵੇਂ ਗ੍ਰਸਤ ਵਿੱਚ ਹੀ, ਕੁਟੰਬ ਇਸਤਰੀ ਆਦਿਕਾਂ ਦੇ ਪਰਿਵਾਰ ਵਿੱਚ ਹੀ, ਪਰ ਸਦਾ ਉਪਰਾਮ ਰੱਖੇ ਚਿੱਤ, ਵਿਸ਼ਿਆਂ 'ਚ ਨਾ ਫਸੇ।
ਮੁਕਤ ਗੁਰਮੁਖ ਕੋ ਹੋਈ।
ਇਹੋ ਜਿਹਾ ਜਿਉਂਦਾ ਹੀ ਮੁਕਤ ਹੈ। ਉਹ
ਪਦਾਰਥ ਪਾਵੈ ਸੋਈ।
ਉਹ ਪਰਮ ਉਤਕ੍ਰਿਸ਼ਟ ਜੋ ਪਦਾਰਥ ਆਤਮ ਆਨੰਦ ਹੈ, ਉਸ ਵੱਡੇ ਪਦਾਰਥ ਨੂੰ, ਮੋਖ ਰੂਪੀ ਪਦਾਰਥ ਨੂੰ ਅਤੇ ਯਥਾਰਥ ਗਿਆਨ ਜਿਹੜਾ ਹੈ,
ਤ੍ਰੈ ਗੁਣ ਮੇਟੇ ਨਿਰਮਲ ਹੋਈ।
ਉਹ ਤਿੰਨਾਂ ਗੁਣਾਂ ਦੀ ਉਪਾਸਨਾ ਨੂੰ ਹਟਾ ਦਿੰਦਾ, ਮੇਟ ਦਿੰਦਾ, ਨਿਰਮਲ ਉੱਜਲ ਸੁੱਧ ਹੋ ਜਾਂਦਾ ਹੈ ਪੁਰਖ।
ਸਹਜੇ ਸਾਚ ਮਿਲੈ ਪ੍ਰਭ ਸੋਈ।
ਸੁਤੇ ਸਿੱਧੋ ਸੱਚੇ ਪ੍ਰਭੂ ਨਾਲ ਮਿਲ ਜਾਂਦਾ, ਸੋਈ ਪ੍ਰਭੂ ਆਪ ਹੀ ਬਣ ਜਾ।
ਅੰਬ ਸਿਉ ਪ੍ਰੀਤ ਨਾ ਹੋਏ।
ਕੁਟੰਬ ਵਿੱਚ ਰਹਿੰਦੇ ਹੋਏ ਦਾ ਮੋਹ ਨਾ ਹੋਵੇ ਕੁਟੰਬ ਦੇ ਸਾਥ, ਤੇ ਪ੍ਰੀਤੀ ਨਾ ਹੋਵੇ ਮਨ ਕਰਕੇ, ਸਰੀਰ ਕਰਕੇ, ਬਾਣੀ ਕਰਕੇ। ਮੋਹ ਕੁਟੰਬ ਭਾਵੇਂ ਮੋਹ ਕਿੰਨਾ ਕਰੇ, ਪਰ ਅੰਦਰੋਂ ਇਹਦੀ ਪ੍ਰੀਤੀ ਨਾ ਹੋਵੇ ਵਾਹਿਗੁਰੂ ਤੋਂ ਬਿਨਾਂ।
ਜਾਂ ਹਿਰਦੈ ਵਸਿਆ ਸੱਚ ਸੋਏ।
ਇਹ ਉਦੋਂ ਪ੍ਰੀਤ ਟੁੱਟਦੀ ਹੈ, ਮੋਹ ਟੁੱਟਦਾ ਸੰਬੰਧੀਆਂ ਦਾ ਤੇ ਕੁਟੰਬ ਦਾ, ਜਦੋਂ ਹਿਰਦੇ ਸੱਚਾ ਪਰਮੇਸ਼ਰ ਆਪ ਵਸ ਜਾਂਦਾ। ਸੋ
ਗੁਰਮੁਖ ਮਨ ਬੇਧਿਆ ਆਸਰ ਹੋਏ।
ਗੁਰਮੁਖਾਂ ਦਾ ਮਨ ਬੰਨਿਆ ਗਿਆ, ਮਿਲ ਗਿਆ, ਇਸ ਹੋ ਗਿਆ, ਚਿੱਤ ਟਿਕ ਗਿਆ ਵਾਹਿਗੁਰੂ ਵਿੱਚ।
ਹੁਕਮ ਪਛਾਣੈ ਬੂਝੈ ਸੱਚ ਸੋਏ।
ਜਿਹੜਾ ਗੁਰਾਂ ਦੇ ਹੁਕਮ ਨੂੰ ਪਛਾਣੇ, Simran ਕਰੇ, ਉਹ ਬੂਝੇ ਪੁੱਛਦਾ ਗੁਰਾਂ ਦੇ ਪਾਸੋਂ, ਸਮਝ ਲੈਂਦਾ ਉਹ ਸੱਚੇ ਉਸ ਦੇ ਤਾਈਂ।
ਤੂੰ ਕਰਤਾ ਮੈਂ ਅਵਰ ਨਾ ਕੋਇ।
ਹੇ ਮਹਾਰਾਜ, ਤੂੰ ਹੀ ਕਰਤਾ ਪੁਰਖ ਹੈ, ਸਾਨੂੰ ਹੋਰ ਆਪ ਤੋਂ ਬਿਨਾਂ ਕੋਈ ਨਹੀਂ ਹੈ ਆਸਰਾ।
ਤੁਝ ਸੇਵੀ ਤੁਝ ਤੇ ਪਤ ਹੋਏ।
ਆਪ ਦੀ ਮਹਾਰਾਜ ਸੇਵਾ ਕਰਦੇ ਹੈ, ਤੈਥੋਂ ਇੱਜ਼ਤ ਦੀ ਪ੍ਰਾਪਤੀ ਹੋਣੀ ਹੈ। ਹੇ ਪਤੀ,
ਕਿਰਪਾ ਕਰਹਿ ਗਾਵਾ ਪ੍ਰਭ ਸੋਏ।
ਜੇ ਮਹਾਰਾਜ ਕਿਰਪਾ ਕਰੇ ਤਾਂ ਸੋ ਆਪ ਦਾ ਸਰੂਪ ਜੋ ਤਤਪਦ ਦਾ ਲੱਖ ਹਰ ਸਰੂਪ ਹੈ, ਉਸ ਨੂੰ ਗਾਉਣਾ ਕਰੀਏ।
ਨਾਮ ਰਤਨ ਸਭ ਜਗ ਮਹਿ ਲੋਏ।
ਇਹ ਨਾਮ ਰੂਪੀ ਰਤਨ ਸਾਰੇ ਜਗ 'ਚ ਲੋਏ ਪ੍ਰਕਾਸ਼ ਕਰਨ ਵਾਲਾ ਹੈ।
ਗੁਰਮੁਖ ਬਾਣੀ ਮੀਠੀ ਲਾਗੀ,
ਗੁਰਮੁਖਾਂ ਦੀ ਬਾਣੀ ਜਿਹੜੀ ਪਿਆਰੀ ਲੱਗਦੀ ਹੈ,
ਅੰਤਰ ਬਿਗਸੈ ਅਨਦਿਨ ਲਿਵ ਲਾਗੀ।
ਜਿਨ੍ਹਾਂ ਗੁਰਮੁਖਾਂ ਨੂੰ ਬਾਣੀ ਗੁਰੂ ਮੁਖ ਦੀ ਆਦਮੀ ਲਿਵ ਲੱਗ ਜਾਂਦੀ, ਜਿਨ੍ਹਾਂ ਨੂੰ ਗੁਰਾਂ ਦੁਆਰਾ ਮਿੱਠੀ ਲੱਗਦੀ ਹੈ ਬਾਣੀ।
ਸਹਜੇ ਸੱਚ ਮਿਲਿਆ ਪ੍ਰਸਾਦੀ,
ਸੁਤੇ ਸਿੱਧ ਹੈ, ਉਹਨਾਂ ਨੂੰ ਸੱਚਾ ਮਿਲ ਗਿਆ ਹੈ, ਪ੍ਰਸਾਦੀ ਜਿਹੜਾ ਸਵਾਦਾਂ ਤੋਂ ਪਰੇ ਹੈ।
ਪਾਇਆ ਪੂਰੈ ਵਡ ਭਾਗੀ।
ਜਿਨ੍ਹਾਂ ਨੂੰ ਸਤਿਗੁਰਾਂ ਨੂੰ ਪਾ ਲਿਆ, ਉਹ ਪੂਰਨ ਵੱਡਿਆਂ ਭਾਗਾਂ ਵਾਲੇ ਪੁਰਖ ਜਾਣਨਾ ਕਰੋ।
ਐ ਮਮਤਾ ਦੁਰਮਤ ਦੁਖ ਨਾਸ,
ਜਿਨ੍ਹਾਂ ਦੇ ਅੰਦਰੋਂ ਹਉਮੈ ਮਿਟ ਗਈ ਹੈ, ਮਮਤਾ ਪਦਾਰਥਾਂ ਦੀ ਮਿਟ ਗਈ ਹੈ, ਦੇਹ ਦੀ ਹੰਗਤਾ ਮਿਟ ਗਈ ਹੈ, ਖੋਟੀ ਮਤ ਕੁਸੰਗੀਆਂ ਦੀ ਮਿਟ ਗਈ ਹੈ, ਉਹਦੇ ਜੰਮਣ ਮਰਨ ਦੇ ਦੁੱਖ ਵੀ ਸਾਰੇ ਨਾਸ ਹੋ ਗਏ।
ਜਬ ਹਿਰਦੈ RAM ਨਾਮ ਗੁਣ ਤਾਸ।
ਜਦੋਂ ਹਿਰਦੇ 'ਚ ਰਮਿਆ ਹੋਇਆ ਜੋ ਰਾਮ ਹੈ, ਉਹਦੇ ਨਾਮ ਗੁਣਾਂ ਦਾ ਪਾਤਰ ਬਣ ਗਿਆ ਹੈ।
ਗੁਰਮੁਖ ਬੁੱਧ ਪ੍ਰਗਟੀ ਪ੍ਰਭ ਜਾਸ,
ਜਿਨ੍ਹਾਂ ਨੂੰ ਵਾਹਿਗੁਰੂ ਦੇ ਜਸ ਕਰਨ ਵਾਲੀ ਗੁਰਮੁਖਾਂ ਨੂੰ ਬੁੱਧੀ ਪ੍ਰਗਟ ਹੋਇਆ ਹੀ ਹੈ, ਉਹ ਵਾਹਿਗੁਰੂ ਨੂੰ ਜਾਸ ਜਾਣ ਲੈਂਦੇ ਹਨ ਜੈਸਾ ਪ੍ਰਭੂ ਹੈ।
ਜਬ ਹਿਰਦੈ ਹਿਰਦੈ ਰਵਿਆ ਚਰਨ ਨਿਵਾਸ।
ਆਤਮ ਵਿਸ਼ੇ ਜਦੋਂ ਹਿਰਦੇ 'ਚ ਉਚਾਰਿਆ, ਉਦੋਂ ਝੱਟ ਸਰਗੁਣ ਦੇ ਚਰਨ ਦਿਸਣ ਲੱਗ ਗਏ, ਚਰਨਾਂ 'ਚ ਮਨ ਦਾ ਟਿਕਾ ਹੋ ਗਿਆ। ਇਉਂ
ਦੇ ਸੋਈ ਜਨ ਪਾਏ,
ਜਿਸ ਨੂੰ ਮਹਾਰਾਜ ਨਾਮ ਦੀ ਦਾਤ ਦਿੰਦੇ ਆ, ਉਹੀ ਜਨ ਪੁਰਖ ਪਾਉਂਦੇ ਹਨ।
ਗੁਰਮੁਖ ਮੇਲੇ ਆਪ ਗਵਾਏ।
ਉਹਨਾਂ ਗੁਰਮੁਖਾਂ ਨੂੰ ਮਹਾਰਾਜ ਸਾਹਿਬ ਦੇ ਸਰੂਪ 'ਚ ਮੇਲ ਲੈਂਦੇ ਆ, ਜਿਹੜੇ ਆਪਾ ਭਾਵ ਅੰਦਰੋਂ ਗਵਾ ਦਿੰਦੇ ਆ। ਉਹ ਗੁਰ
ਹੀ ਮਨ ਸਵਾਰਿਆ,
ਜਿਨ੍ਹਾਂ ਨੂੰ ਭਾਈ ਗੁਰੂ ਸਾਹਿਬ ਦੇ ਮੰਤਰ ਨਾਲ ਅਸ਼ੁੱਧ ਮਨ ਨੂੰ ਸਵਾਰ ਲਿਆ ਹੈ, ਸ਼ੁੱਧ ਮਨ ਦੁਆਰਾ
ਭੈ ਸਹਿਜ ਸੁਭਾਏ।
ਭੈ ਧਾਰਿਆ ਹੈ, ਸ਼ਾਂਤੀ ਸਵਾਰੇ ਸੁਤੇ ਸਿੱਧੀ।
ਸ਼ਬਦ ਮਨ ਰੰਗਿਆ ਲਿਵ ਲਾਏ,
ਜਿਨ੍ਹਾਂ ਨੂੰ ਸ਼ਬਦ ਚ ਲਿਵ ਨੂੰ ਲਾ ਕੇ ਮਨ ਨੂੰ ਪ੍ਰੇਮ ਰੰਗ ਚ ਰੰਗ ਲਿਆ ਹੈ,
ਨਿਜ ਘਰ ਵਸਿਆ ਪ੍ਰਭ ਕੀ ਰਜਾਏ।
ਵਾਹਿਗੁਰੂ ਦੀ ਆਗਿਆ ਨੂੰ ਮੰਨਦਾ ਹੈ, ਉਹ ਨਿਜ ਸਰੂਪ ਰੂਪੀ ਘਰ 'ਚ ਵਸ ਗਿਆ ਹੈ।
ਸਤਿਗੁਰ ਸੇਵਿਐ ਜਾਏ ਅਭਿਮਾਨ,
ਜੇ ਗੁਰੂ ਸਾਹਿਬ ਦੀ ਸੇਵਾ ਕਰੀਏ ਤਾਂ ਇਹ ਦੇਹ ਦਾ ਮਾਨ, ਵਿੱਦਿਆ ਦਾ ਮਾਣ, ਗੁਰਾਂ ਦਾ ਗੁਣ।
ਗੋਬਿੰਦ ਪਾਈਐ ਗੁਣੀ ਨਿਧਾਨ।
ਜਦੋਂ ਹੰਕਾਰ ਚਲਿਆ ਜਾਂਦਾ, ਗੁਣਾਂ ਦਾ ਖਜ਼ਾਨਾ ਜੋ ਪਰਮੇਸ਼ਰ ਜਿਵੇਂ ਸੀਸੇ 'ਚ ਮੂੰਹ ਵੇਖ ਲਿਆ ਹੈ।
ਰਹਾਉ ਮਨ ਬੈਰਾਗੀ ਜਾਂ ਸ਼ਬਦ ਭਉ ਖਾਏ।
ਇਹ ਮਨ ਵੈਰਾਗੀ ਉਦੋਂ ਬਣਦਾ ਜਦੋਂ ਸ਼ਬਦ ਦਾ ਭੈ ਧਾਰੇ, ਨਹੀਂ ਤਾਂ ਚੰਚਲ ਹੀ ਰਹਿੰਦਾ ਹੈ। ਵੈਰਾਗ ਪੂਰਾ ਜਦੋਂ ਹੋਰ ਦ્વੈਤ ਜਿੰਨੀ ਹੈ ਸਾਰੀ ਅੰਦਰੋਂ ਮਿਟ ਜਾਵੇ, ਪੂਰਾ ਵੈਰਾਗ ਦੇ ਸਹਿਤ ਉਦੋਂ ਹੁੰਦਾ ਮਨ ਜਦੋਂ ਸ਼ਬਦ ਨੂੰ ਹਾਜ਼ਰ ਨਾਜ਼ਰ ਮਹਾਰਾਜ ਨੂੰ ਜਾਣ ਕੇ ਡਰ ਖਾਵੇ ਕਿ ਮਹਾਰਾਜ ਸਭ ਸੁਣਦਾ ਸਭ ਵੇਖਦਾ।
ਮੇਰਾ ਪ੍ਰਭ ਨਿਰਮਲਾ ਸਭ ਤੈ ਰਹਿਆ ਸਮਾਏ।
ਮੇਰਾ ਵਾਹਿਗੁਰੂ ਉੱਜਲ ਹੈ, ਉਹ ਸਾਰਿਆਂ ਵਿੱਚ ਸਮਾ ਰਿਹਾ, ਵਿਆਪਕ ਹੋ ਰਿਹਾ ਹੈ।
ਗੁਰ ਕਿਰਪਾ ਤੇ ਮਿਲੈ ਮਿਲਾਏ।
ਗੁਰਾਂ ਦੀ ਕਿਰਪਾ ਕਰਕੇ ਗੁਰਾਂ ਦੇ ਸ਼ਬਦ ਦਾ ਮਿਲਾਇਆ ਹੋਇਆ ਪਰਮੇਸ਼ਰ ਮਿਲਦਾ ਹੈ।
ਹਰ ਦਾਸਨ ਕੋ ਦਾਸ ਸੁਖ ਪਾਏ।
ਜਿਹੜਾ ਮਹਾਰਾਜ ਦੇ ਸੇਵਕਾਂ ਦਾ ਸੇਵਕ ਬਣ ਜਾਂਦਾ ਛੋਟਾ, ਉਹ ਸੁਖ ਸਰੂਪ ਨੂੰ ਪਾ ਲੈਂਦਾ ਹੈ।
ਮੇਰਾ ਹਰ ਪ੍ਰਭ ਇਨ ਬਿਧ ਪਾਇਆ ਜਾਏ।
ਮੇਰਾ ਹਰੀ ਜੋ ਅਕਾਲ ਪੁਰਖ ਸਮਰੱਥ ਹੈ, ਇਸ ਤਰੀਕੇ ਨਾਲ ਪਾਇਆ ਜਾਂਦਾ ਹੈ।
ਹਰ ਕਿਰਪਾ ਤੇ RAM ਗੁਣ ਗਾਏ।
ਜਦੋਂ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਨ ਉਦੋਂ ਪਰਮੇਸ਼ਰ ਦੇ ਗੁਣ ਗਾਏ ਜਾਂਦੇ। ਹੰਕਾਰ ਨਾ ਕਰੇ ਮੈਂ ਗੁਣ ਗਾਉਣਾ ਹਾਂ।
ਤ੍ਰਿਗ ਬਹੁ ਜੀਵਨ ਜਿਤ ਹਰ ਨਾਮ ਨਾ ਲੱਗੈ ਪਿਆਰ।
ਉਹ ਜੇ ਬਾਹਲੀ ਉਮਰ ਹੈ ਕਿਸੇ ਦੀ ਸੌ ਸਾਲ ਦੀ ਹੈ, ਦੋ ਸੌ ਸਾਲ ਦੀ ਹੈ, ਤਰਕਾਰ ਹੈ ਜੇ ਬਹੁਤੇ ਜੀਵਨ ਨੂੰ ਵੀ। ਸੌ ਵਾਰੀ ਲਾਹਨਤ ਕਹੀਏ ਤਾਂ ਇੱਕ ਫਿੱਟੇ ਮੂੰਹ ਹੁੰਦੀ, ਫਿੱਟੇ ਮੂੰਹ ਸੌ ਫਿੱਟੇ ਮੂੰਹ ਦੀ ਇੱਕ ਲਾਹਨਤ ਬਣਦੀ ਹੈ, ਸੌ ਲਾਹਨਤ ਦਾ ਇੱਕ ਧਿਰਗ ਬਣਦਾ ਹੈ। ਸੋ ਤਰਕਾਰ ਹੈ ਜੇ ਬਹੁਤੇ ਜੀਵਨ ਨੂੰ।
ਜਿਤ ਹਰ ਨਾਮ ਨਾ ਲੱਗੈ ਪਿਆਰ।
ਜੇ ਇੰਨੀ ਵੱਡੀ ਉਮਰ ਪਾ ਲਈ ਤੇ ਪਰਮੇਸ਼ਰ ਦੇ ਨਾਮ 'ਚ ਪਿਆਰ ਨਾ ਲੱਗਿਆ, ਕੀ ਉਸ ਜੀਵਨ ਦਾ ਹੈ? ਸੱਪ ਜਿਹੜੇ ਆ ਥੋੜੇ ਲੰਮੀਆਂ ਉਮਰਾਂ ਵਾਲੇ ਹੁੰਦੇ ਹਨ, ਕਾਂ ਥੋੜੀਆਂ ਲੰਮੀਆਂ ਉਮਰਾਂ ਵਾਲੇ ਹੁੰਦੇ ਹਨ। ਤਰਕਾਰ ਹੈ ਬਹੁਤੇ ਜੀਵਨ ਨੂੰ ਵੀ।
ਤ੍ਰਿਗ ਸੇਜ ਸੁਖਾਲੀ ਕਾਮਣ ਮੋਹ ਗੁਬਾਰ।
ਤਰਕਾਰ ਹੈ ਉਹ ਸੇਜਾ ਤੇ ਸੁਖ ਵਾਲੀਆਂ ਅਲੀਆਂ ਸਖੀਆਂ ਕਾਮਣ ਇਸਤਰੀਆਂ ਮੋਹ ਗਵਾਰ, ਜਿਨ੍ਹਾਂ ਦੇ ਮੋਹ 'ਚ ਹਨੇਰਾ ਪਿਆ ਰਹਿੰਦਾ, ਹਰ ਵਕਤ ਵਾਹਿਗੁਰੂ ਨੂੰ ਭੁਲਾਈ ਬੈਠਾ ਹੈ।
ਤਿਨ ਸਫਲ ਜਨਮ ਜਿਨ ਨਾਮ ਆਧਾਰ।
ਜਿਨ੍ਹਾਂ ਦਾ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ ਜਿਨ੍ਹਾਂ ਨੂੰ, ਉਹਨਾਂ ਦਾ ਸਫਲਾ ਜਨਮ ਹੈ।
ਤ੍ਰਿਗ ਤ੍ਰਿਗ ਗ੍ਰਹਿ ਕੁਟੰਬ ਜਿਤ ਹਰ ਪ੍ਰੀਤ ਨਾ ਹੋਏ।
ਉਹ ਤਰਕਾਰ ਹੈ ਗ੍ਰਸਤ ਹੈ ਜਿਹਾ, ਤਰਕਾਰ ਹੈ ਉਹ ਕੁਟੰਬ ਦੇ ਜਿਸ ਵਿੱਚ ਵਾਹਿਗੁਰੂ ਦਾ ਪ੍ਰੇਮ ਨਹੀਂ ਹੈ। ਜਿਸ ਘਰ 'ਚ ਲਾ ਕੇ ਵਾਹਿਗੁਰੂ ਵਿਸਾਰ ਦੇਈਦਾ, ਜਿਸ ਕੁਟੰਬ 'ਚ ਲਾ ਕੇ ਪਰਮੇਸ਼ਰ ਨੂੰ ਵਿਸਾਰ ਦੇਈਦਾ, ਉਹ ਕੁਟੰਬ ਵੀ ਤਰਕਾਰ ਯੋਗ ਹੈ, ਉਹ ਗ੍ਰਸਤ ਵੀ ਤਰਕਾਰ ਯੋਗ ਹੈ, ਜਿੱਥੇ ਹਰੀ ਦੀ ਪ੍ਰੀਤੀ ਨਹੀਂ ਹੁੰਦੀ ਹੈ।
ਸੋਈ ਹਮਾਰਾ ਮੀਤ
ਸਾਡਾ ਤਾਂ ਸੱਜਣ ਪਿਆਰਾ ਉਹ ਹੈ, ਸਤਿਗੁਰੂ ਮਹਾਰਾਜ ਤੀਜੇ ਪਾਤਸ਼ਾਹ ਫਰਮਾਉਂਦੇ ਹਨ,
ਜੋ ਹਰ ਗੁਣ ਗਾਵੈ ਸੋਏ।
ਜੋ ਸੋਏ ਉਸ ਪਰਮੇਸ਼ਰ ਦੇ ਜੋ ਵੇਦਾਂ ਸ਼ਾਸਤਰਾਂ ਕਰਕੇ ਪ੍ਰਤੀਪਾਦ ਹੈ, ਉਹਦੇ ਗੁਣਾਂ ਨੂੰ ਗਾਉਂਦਾ ਹੈ।
ਹਰ ਨਾਮ ਬਿਨਾ ਮੈਂ ਅਵਰ ਨਾ ਕੋਏ।
ਅਸੀਂ ਤਾਂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ।
ਸਤਿਗੁਰ ਤੇ ਹਮ ਗਤ ਪਤ ਪਾਈ।
ਅਸੀਂ ਤਾਂ ਸਤਿਗੁਰੂ ਅੰਗਦ ਸਾਹਿਬ ਤੋਂ, ਗੁਰੂ ਨਾਨਕ ਸਾਹਿਬ ਤੋਂ ਗਤ ਪ੍ਰਾਪਤੀ ਵਾਲੀ ਜਿਹੜੀ ਪਦ ਇੱਜ਼ਤ ਸੀ, ਗਤ ਮੁਕਤੀ ਤੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਰੂਪ ਪਾਈ ਹੈ।
ਹਰ ਨਾਮ ਧਿਆਇਆ ਦੂਖ ਸਗਲ ਮਿਟਾਈ।
ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ, ਸਾਰੇ ਦੁੱਖ ਮਹਾਰਾਜ ਦੇ ਨਾਮ ਨੇ ਮੇਟ ਦਿੱਤੇ ਹਨ।
ਸਦਾ ਆਨੰਦ ਹਰ ਨਾਮ ਲਿਵ ਲਾਈ।
ਸਦਾ ਆਨੰਦ ਦੀ ਪ੍ਰਾਪਤੀ ਹੋਈ ਹੈ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਜੋੜਨੇ ਕਰਕੇ।
ਗੁਰ ਮਿਲਿਐ ਹਮ ਕੋ ਸਰੀਰ ਸੁਧ ਭਈ।
ਸਤਿਗੁਰਾਂ ਦੇ ਨਾਲ ਮਿਲਣ ਨਾਲ ਹੀ ਸਾਨੂੰ ਸਰੀਰ ਕਾਹਦੇ ਵਾਸਤੇ ਮਨੁੱਖਾ ਜਨਮ ਧਾਰਿਆ ਸੀ? ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਤੇਰੀ ਬਰੀਆ। ਇਹ ਸਰੀਰ ਦੀ ਸੁੱਧ ਗਿਆਤ ਹੋ ਗਈ ਕਿ ਵਾਹਿਗੁਰੂ ਦੇ ਮਿਲਣ ਵਾਸਤੇ ਮਨੁੱਖਾ ਦੇਹ ਮਿਲੀ ਸੀ। ਹੋਰ ਜੂਨਾਂ ਸਾਰੀਆਂ ਕੈਦ ਕੱਟਣ ਵਾਸਤੇ ਹਨਗੀਆਂ, ਆਪੋ ਆਪਣੇ ਕੀਤੇ ਕਰਮਾਂ ਨੂੰ ਭੋਗਦੇ ਹਨ ਕੈਦੀ ਹੋ ਕੇ ਚੁਰਾਸੀ ਲੱਖ ਜੂਨ। ਸੋ ਸਤਿਗੁਰਾਂ ਦੇ ਨਾਲ ਮਿਲ ਕੇ ਸਾਨੂੰ ਸਰੀਰ ਦਾ ਇਹ ਸੁੱਧ ਗਿਆਤ ਹੋ ਕੇ ਵਾਹਿਗੁਰੂ ਦੇ ਮਿਲਣ ਵਾਸਤੇ ਸਾਨੂੰ ਸਰੀਰ ਮਿਲਿਆ। ਸਰੀਰ ਦੀ ਸੁੱਧੀ ਹੋ ਗਈ, ਸੁੱਧੀ ਸਰੀਰ ਪਵਿੱਤਰ ਹੋ ਗਿਆ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਸਰੀਰ ਸੁੱਧ ਹੋਈ ਪਈ, ਸਰੀਰ ਦੇ ਦੇਹ ਮਾਨ ਵੱਲੋਂ ਸੁੱਧ ਹੋ ਗਈ ਬਿਰਤੀ, ਦੇਹ ਅਧਿਆਸ ਤੋਂ ਪਰੇ ਹੋ ਗਏ। ਸਰੀਰ ਦੇ ਅੰਦਰ ਹੀ ਹੈ ਸੁੱਧ ਸਰੂਪ, ਉਹ ਦੀ ਗਿਆਤ ਹੋ ਗਈ।
ਹਉਮੈ ਤ੍ਰਿਸ਼ਨਾ ਸਭ ਅਗਨ ਬੁਝਈ।
ਜਿਹੜੀ ਦੇਹ ਦੀ ਹੰਗਤਾ ਕਰਦੇ ਸੀ, ਹੱਡ ਚੰਮ ਦੀ, ਜਿਹੜੀ ਰਸਾਂ ਕਸਾਂ ਦੀ ਤ੍ਰਿਸ਼ਨਾ ਸੀ, ਇਹ ਸਾਰੀ ਅੱਗ ਮੱਚਦੀ ਸੀ ਅੰਦਰੋਂ, ਇਹ ਸਾਰੀ ਈਰਖਾ ਰੂਪੀ ਅੱਗ ਵੀ ਬੁਝਾਈ, ਬੁਝ ਗਈ।
ਬਿਨਸੇ ਕ੍ਰੋਧ ਖਿਮਾ ਗਹਿ ਲਈ।
ਇਹ ਕ੍ਰੋਧ ਆਦਿਕ ਵੀ ਸਾਰੇ ਨਾਸ ਹੋ ਗਏ। ਜਦੋਂ ਕਮਜ਼ੋਰ ਆਦਮੀ ਨੂੰ ਮੁਆਫ ਕਰ ਦਈਏ, ਉਦੋਂ ਜਿਵੇਂ ਸਾਧ ਸੰਗਤ ਜੀ ਸੌ ਘੜਾ ਪਾਣੀ ਦਾ ਕਿਸੇ ਮੱਚਦੀ ਅੱਗ ਤੇ ਪੈ ਜੇ, ਉਹ ਠੰਡੀ ਹੋ ਜਾਂਦੀ, ਇੰਨਾ ਕ੍ਰੋਧ ਠੰਡਾ ਹੋ ਜਾਂਦਾ। ਆਪ ਤੋਂ ਨਿਰਬਲ ਹੋਵੇ, ਕਮਜ਼ੋਰ ਹੋਵੇ, ਉਹ ਤੋਂ ਗਲਤੀ ਹੋ ਗਈ ਹੋਵੇ, ਉਹਨੂੰ ਮਾਫੀ ਦਿਲੋਂ ਦੇ ਦਈਏ, ਇੰਨਾ ਸ਼ਾਂਤ ਹੁੰਦਾ ਮਨ, ਇੰਨਾ ਸੁੱਖ ਹੁੰਦਾ। ਸੋ ਐਸਾ ਸੁੱਖ ਪ੍ਰਾਪਤ ਹੋਇਆ।
ਬਿਨਸੇ ਕ੍ਰੋਧ ਖਿਮਾ ਗਹਿ ਲਈ।
ਕ੍ਰੋਧ ਆਦਿਕ ਸਾਰੇ ਸੁਭਾਅ ਨਾਸ ਹੋ ਗਏ। ਇਹ ਗੁਣ ਐਸਾ ਜੇ ਕਿਸੇ ਦੇ ਅੰਦਰ ਮਿੰਟ ਵੀ ਆ ਜੇ, ਉਹਨੂੰ ਉਦੋਂ ਉਸ ਰਸ ਦਾ ਪਤਾ ਲੱਗਦਾ ਕਿੰਨਾ ਕੁ ਆਨੰਦ ਹੈ। ਖਿਮਾ ਗ੍ਰਹਿਣ ਕਰਨੀ, ਮੁਆਫ ਕਰਨਾ ਰੂਪ।
ਹਰ ਆਪੇ ਕਿਰਪਾ ਕਰੇ ਨਾਮ ਦੇਵੈ।
ਜਿਨ੍ਹਾਂ ਤੇ ਹਰੀ ਆਪ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਨੂੰ ਨਾਮ ਦਾ ਦਾਨ ਦਿੰਦਾ ਹੈ।
ਗੁਰਮੁਖ ਰਤਨ ਕੋ ਵਿਰਲਾ ਲੇਵੈ।
ਕੋਈ ਕੋਈ ਗੁਰਮੁਖ ਹੈ ਸਾਧ ਸੰਗਤ ਜਿਹੜਾ ਇਸ ਨਾਮ ਰੂਪੀ ਰਤਨ ਨੂੰ, ਅਮੋਲਕ ਨੂੰ ਲੈਂਦਾ ਗੁਰਾਂ ਦੇ ਪਾਸੋਂ।
ਨਾਨਕ ਗੁਣ ਗਾਵੈ ਹਰ ਅਲਖ ਅਭੀਵੈ।
ਸਤਿਗੁਰੂ ਜੀ ਕਹਿੰਦੇ ਜਿਹੜਾ ਹਰੀ ਅਲੱਖ ਹੈ ਨਾ, ਲਿਖਿਆ ਨਹੀਂ ਜਾਂਦਾ ਸੁੱਧ ਮਨ ਕਰਕੇ, ਤੇ ਭੇਤ ਨਹੀਂ ਪਾਇਆ ਜਾਂਦਾ ਗੁਰਾਂ ਤੋਂ ਬਿਨਾਂ। ਉਸ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਾਂ, ਉਸ ਦੇ ਗੁਣਾਂ ਨੂੰ ਗਾ ਕੇ ਇਸ ਪ੍ਰਕਾਰ ਇਸ ਰਤਨ ਨੂੰ ਕੋਈ ਕੋਈ ਬਿਰਲਾ ਸਾਧ ਸੰਗਤ ਜੀ ਪ੍ਰਾਪਤ ਕਰਦਾ ਹੈ। ਇੱਥੇ ਗੁਰੂ ਅਮਰਦਾਸ ਸਾਹਿਬ ਜੀ ਨੇ ਅੱਠ ਅਸ਼ਟਪਦੀਆਂ ਸੰਪੂਰਨ ਕੀਤੀਆਂ, ਜਿਹਦੇ ਚੋਂ ਕੱਲ੍ਹ ਦੋ ਹੋਈਆਂ ਸੰਗੀਆਂ, ਛੇ ਅੱਜ ਹੋਈਆਂ ਹਨਗੀਆਂ।
ਗੁਰਮੁਖ ਰਤਨ ਕੋ ਵਿਰਲਾ ਲੇਵੈ।
ਬਿਰਲਾ ਲੇਵੈ, ਨਾਨਕ ਗੁਣ ਗਾਵੈ, ਹਰ ਅਲਖ ਅਭੇਵੈ।
ਨਾਨਕ ਗੁਣ ਗਾਵੈ ਹਰ ਅਲਖ ਅਭੀਵੈ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।